ਤਾਂ LUDHIANA ਦੇ ਗਿਆਸਪੁਰਾ ਇਲਾਕੇ ਦੇ ਵਿੱਚ ਲੋਹਾਰਾ ਬਾਪੂ ਮਾਰਕੀਟ ਦੇ ਵਿੱਚ ਇੱਕ ਚਾਰ ਸਾਲਾ ਬੱਚੀ ਦਾ ਕਤ/ਲ ਕਰ ਦਿੱਤਾ ਜਾਂਦਾ ਹੈ ਪੜੋਸੀ ਦੇ ਵੱਲੋਂ ਹੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਤਾਂ ਕੀਤੀ ਜਾਂਦੀ ਹੈ, ਪਰ ਇਨਸਾਫ ਨਹੀਂ ਮਿਲਦਾ। ਤਾਂ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਵੀ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਚਾਰ ਸਾਲਾ ਬੱਚੀ ਦਾ ਕਤ/ਲ ਕਰਕੇ ਉਸ ਨੂੰ ਆਪਣੇ ਹੀ ਘਰ ਦੇ ਬੈੱਡ ਦੇ ਵਿੱਚ ਬੰਦ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਤਾਂ ਦੱਸ ਦਈਏ ਕਿ ਇੱਕ ਪਾਸੇ LUDHIANA ਦੇ ਵਿੱਚ ਸੀਐਮ ਭਗਵੰਤ ਮਾਨ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ ਅਧਿਕਾਰੀਆਂ ਦੇ ਨਾਲ, ਪੁਲਿਸ ਦੀ ਸਾਰੀ ਜਿਹੜੀ ਪੁਲਿਸ ਬਲ ਹੈ ਸਾਰਾ ਸੀਐਮ ਮਾਨ ਦੀ ਸੁਰੱਖਿਆ ਦੇ ਵਿੱਚ ਲੱਗਿਆ ਹੈ, ਉੱਥੇ ਜਿਹੜਾ ਦੋਸ਼ੀ ਹੈ ਉਸ ਦੀ ਭਾਲ ਨਹੀਂ ਕੀਤੀ ਜਾ ਰਹੀ ਹੈ। ਤੇ ਦੋਸ਼ੀ ਇਹ ਵੀ ਹੋ ਸਕਦਾ ਹੈ ਕਿ ਜਿਸ ਦੌਰਾਨ ਸੀਐਮ ਮਾਨ ਦੀ ਸੁਰੱਖਿਆ ਦੇ ਵਿੱਚ ਪੁਲਿਸ ਉਲਝੀ ਹੋਈ ਹੈ, ਉੱਥੇ ਹੀ ਦੋਸ਼ੀ ਭਾਵੇਂ ਸੂਬਾ ਛੱਡ ਕੇ ਭੱਜੇ, ਪਰ ਪੁਲਿਸ ਵੱਲੋਂ ਉਸ ਮਾਮਲੇ ਦੇ ਵਿੱਚ ਕਿਤੇ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਜਿਹੜਾ ਦੋਸ਼ੀ ਹੈ ਉਸ ਦੀ ਭਾਲ ਨਹੀਂ ਕੀਤੀ ਜਾ ਰਹੀ ਹੈ। ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਸੀਐਮ ਭਗਵੰਤ ਮਾਨ LUDHIANA ਤੋਂ ਮੀਟਿੰਗ ਕਰਕੇ ਤਾਂ ਜਾਣ ਦੀ ਸਾਰੀ ਤਿਆਰੀਆਂ ਕਰ ਲੈਂਦੇ ਨੇ, ਪਰ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਨਾਲ ਇੱਕ ਵਾਰ ਵੀ ਮੁਲਾਕਾਤ ਨਹੀਂ ਕੀਤੀ ਜਾਂਦੀ, ਕਿਸੇ ਵੀ ਐਮਐਲਏ ਵੱਲੋਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਨਹੀਂ ਕੀਤੀ ਜਾਂਦੀ ਹੈ। ਪੁਲਿਸ ਵੀ ਸੀਐਮ ਦੀ ਸੁਰੱਖਿਆ 'ਚ ਉਲਝੀ ਹੋਈ ਹੈ ਤੇ ਜਿਨ੍ਹਾਂ ਨੂੰ ਇਨਸਾਫ ਦਿਲਾਉਣ ਦੀ ਸਖਤ ਜ਼ਰੂਰਤ ਹੈ, ਦੋਸ਼ੀ ਨੂੰ ਕਾਬੂ ਕਰਨ ਦੀ ਜ਼ਰੂਰਤ ਹੈ, ਉਸ ਦੇ ਉੱਤੇ ਕਿਸੇ ਦਾ ਵੀ ਧਿਆਨ ਨਹੀਂ ਜਾ ਰਿਹਾ। ਤਾਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀ ਹੈ, ਜਿਸ ਤੋਂ ਤੁਸੀਂ ਵੀ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਲੋਕ ਵੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਪਰਿਵਾਰਕ ਮੈਂਬਰਾਂ ਵੱਲੋਂ ਸੜਕਾਂ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾਂਦਾ, ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਤੇ ਪੁਲਿਸ ਤੋਂ ਲਗਾਤਾਰ ਹੀ ਪੁਲਿਸ ਨੂੰ ਕਿਹਾ ਜਾਂਦਾ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਨਸਾਫ ਦਿੱਤਾ ਜਾਵੇ, ਪਰ ਪੁਲਿਸ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕਿਤੇ ਵੀ ਕਾਰਵਾਈ ਹਲੇ ਤੱਕ ਤਾਂ ਕਰਦੀ ਨਹੀਂ ਨਜ਼ਰ ਆ ਰਹੀ ਹੈ।
ਕੇ ਗਿਆ, ਅੱਜ ਤੱਕ ਨਹੀਂ, ਹਾਲੇ ਤੱਕ ਨਹੀਂ ਦਿੱਤਾ, ਸਾਡੇ ਮੂਹਰੇ ਨਹੀਂ ਆਇਆ।
सर, इस एरिया में मोबाइल चोर तो ਫੜਦੇ ਨਹੀਂ ਹੈਗੇ, तो कहना ਮੈਂ ਆਹ ਕੰਮ कैसे ਫੜ ਲੈਣਗੇ ਜੀ ਉਹ?
ਉਹਨਾਂ ਦੇ ਚੋਰ ਤਾਂ ਫੜੇ ਨਹੀਂ ਜਾਂਦੇ ਮੋਬਾਈਲ ਚੋਰ,
ਹਾਂ, ਪੰਜਾਬ ਪੰਜਾਬ ਪੁਲਿਸ ਦੇ ਚੋਰ ਨਹੀਂ
ਚੋਰ ਤਾਂ ਫੜੇ ਨਹੀਂ ਜਾਂਦੇ।
ਉਹ ਕਿੱਥੋਂ ਫੜ ਲੈਣਗੇ?
ਫੜੇ ਜਾਂਦੇ। ਜਿਹੜਾ ਬੰਦਾ ਸਹੀ ਕੀਤਾ ਉਹ ਭੱਜ ਜਾਂਦਾ ਨਜਾਇਜ਼।
ਪੰਜਾਬ ਪੁਲਿਸ,
ਪੰਜਾਬ ਸਰਕਾਰ, ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ।
क्या नाम है भैया?
मेरा इंग्ल- इंग्लेश कुमार नाम है।
भैया, ये धरना लगाया हुआ है यहाँ पर।
करना लिया हुआ कि यहाँ बच्ची खेल रहा था, उसको चिज्जी खिलाने के लिए ले गया। फिर वही गैस वाले के बंदे सब था सारे।
कौन लेके गया था? अच्छा, नहीं, वो आ, आप जानते थे उनको?
हाँ जी, हाँ जी, हाँ जी।
था वो जो लेके गया?
उसको पहचानते हैं, उसको सोनू मोनू ऐसे नाम था उसका। हाँ, तो लेके गया चिज्जी खिलाने पे अब हाँ?
संध्या नाम है लड़के का।
लड़की का संध्या नाम, छोटी सी चार साल की बच्ची थी। हाँ, उसके बाद वो ले गया चिज्जी खिलाने के बाद बाद में रेप करके फिर अंदर बेड में डाल दिया। उसके बाद खोजी, उसके बाद ग्यारह बारह बजे के बाद पता चला फिर जब खोजे, हाँ, नहीं, दिन को।
अच्छा, दिन को पता चला।
हाँ जी।
और अभी बॉडी कहाँ पे है?
क्या जी?
बॉडी कहाँ पे है?
बॉडी अभी आया नहीं अभी तक, कल रात को ही लेके गया हुआ बॉडी, अभी तक आया नहीं अभी तक।
तो आज धरना लगाने का कारण क्या है यहाँ पर?
धरना था अभी अभी तक कोई इंसाफ ही नहीं मिला है आज तक। अभी तक जो है सुबह न रात से हुआ ना अभी तक कुछ इंसाफ ही नहीं मिला है।
बंदा पकड़ा गया जिस जो लेके गया?
अब बंदा प- नहीं पकड़ा गया अभी तक। वो उसका गैस वाला जितना है वो दूसरे बंदे से पकड़ा गया, वो जो कांड किया वो नहीं पकड़ा गया।
आप क्या लगते हो लड़की के?
लड़के के नहीं, मैं यहाँ पे रहता, मैं यहाँ पे बच्चे को कुछ नहीं लगता, एक तरह रहता हूँ यहाँ पे सारे जगह एक ही जगह।
चार साल के लड़की थी और बच्चे के ना उठा के ले गया दुकान से चिज्जी उज्जी खिलाने के लिए, और चिज्जी खिला के घर में लेके गया, घर बंद कर दिया और घर बंद करके बच्चे का रेप कर दिया, रेप करके बच्चे के मार के बेड में डाल दिया है। चार साल के बच्चे के लड़का के हाँ, फांसी जैसे बच्चे का हुआ वैसे उसी तरह उसको भी फांसी होना चाहिए।
और जैसे
हमें इंसाफ चाहिए।
तो अभी प्रशासन की तरफ से क्या
पुलिस प्रशासन के खिलाफ हमारे बॉडी नहीं दे रहे, हमारे बॉडी यहाँ चाहिए। हाँ, हमें इंसाफ चाहिए। जिस तरह मेरे बच्चे की जान गई उसी तरह उसको भी जान चाहिए, उसी तरह जान चाहिए।
मेडिकल वाला दस हजार रुपया मांग रहा है बॉडी छोड़ने के लिए, वो हमें इंसाफ चाहिए उसके लिए। हमें ऐसे ही बॉडी चाहिए लड़की की, तब अंतिम संस्कार करेंगे हम। हमें यही इंसाफ चाहिए।
पुलिस वाला मांग रही है हमको से भैया दस हजार रुपया मेडिकल को।
बोल रहा था तब आगे कारोबारी चालू होगा।
लड़की के अभी तक ही नहीं छोड़ा है, नहीं छोड़ा है भैया।
क्या कारण था?
बच्चे था चार साल के,
चार साल की लड़की थी, उसका रेप किया गया है।
आप हमको उठा कर ले गया, हम दुकान चलाने लगा।
दिया वो गैस वाले बंदे ले गए, गैस वाले के भाई लेके गया है।
मैं प्रेमनगर से मैं भी सुनी हूँ तभी आई हूँ।
जो हादसा हुआ क्या हुआ?
वो चार साल की लड़की के साथ दुष्कर्म करके मार के बेड में डाल दिया था।
किसने मारा?
अब सोनू नाम का लड़का है, मैं मैं भी उधर से उस मोहल्ले से आई हूँ, सुनी हूँ तो आई हूँ। पर पंजाब पुलिस से यही मांग करेंगे, पंजाब पुलिस से यही मांग करते हैं जे उसको ज़्यादा से ज़्यादा जैसे मर्जी वो ढूंढे और ढूंढ के उसको फांसी की सजा होना चाहिए। आज किसी आज इसके साथ हुआ, कल किसी ऐसे दरिंदा अगर घूमेंगे शहर में तो कल को किसी के साथ भी हो सकता है। अगर उसको फांसी होगा तभी डर होगा,
कल तो बॉडी लेगी पुलिस बताई भी नहीं,
तभी डर पड़ेगा, नहीं तो
नहीं अगर दिखाते हो तो
आगे आओ, आगे आओ,
आप आगे आइए।
मेरा नाम मधु है।
आप कहाँ रहते हो?
ये इसी गली में रहते हैं जहाँ रेप हुआ है, उनके एक दो मकान छोड़ के।
अच्छा, ये आप कैसे कह रहे हो कि रेप हुआ? उसके
ये माँ बता रही, हाँ जी, माँ बता रही है उसकी हालत जैसी थी उस हिसाब से हम लोग कह रहे हैं।
सर बदन पर कपड़े नहीं था।
अरे सुबह नौ बजे से गायब थी वो, शाम को छह बजे मिली, छह बजे।
छह बजे मिली।
हाँ जी। और लड़के लड़के पुलिस वाले ने दिखाया ही नहीं।
पुलिस वाले तो
हम लोग हम लोग तो वहीं कहते हैं अंदर जाओ अंदर जाओ जी, अगर वो दिखाते तो हाँ बरामद हो गई।
ये भी नहीं बोले कि बरामद
वो तो वो तो बाहर से हम लोगों को पता चला कि हाँ बरामद हो गई लड़की। हम लोग तो कह रहे गुम है लड़की, वो तो बाद में हम लोग नौ बजे रात को हम लोग पता चला।
के बाद आपको गुमराह कर रही है।
पुलिस हमें गुमराह, हमें पता ही नहीं चला।
पंजाब पुलिस चाहे तो जहाँ से मर्जी ढूंढ के ले आ सकती है।
हम लोग ਪੰਜਾਬ ਪੁਲਿਸ
पर वो करना नहीं चाहते हैं।
ਬੋਡੀ ਸਾਨੂੰ ਦੇਵੇ ਤਾਂ।
ਵਿੱਚ ਧਰਨਾ ਲਾਇਆ ਗਿਆ ਵਾ, ਚਾਰ ਸਾਲ ਦੀ ਬੱਚੀ ਨਾਲ ਕਹਿੰਦੇ ਕੋਈ ਦੁਸ਼ਕਰਮ ਹੋਇਆ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸਰ।
ਹਾਂਜੀ।
ਕੀ
ਕੱਲ ਸ਼ਾਮ ਦਾ ਇਨਸੀਡੈਂਟ ਹੈ ਜੀ। ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੁੜੀ ਮਿਸ ਹੋਈ ਹੈ। ਅ, ਮੌਕੇ ਤੇ ਆਈ ਸੀਗੇ ਤੇ ਲੜਕੀ ਦੀ ਲਾਸ਼ ਬਰਾਮਦ ਹੋਈ, ਜਿਸ ਉਪਰੰਤ ਸੀਨੀਅਰ ਆਫੀਸਰਸ ਨੂੰ ਧਿਆਨ ਚ ਲਿਆਂਦਾ ਗਿਆ। ਉਸ ਤੋਂ ਬਾਅਦ ਜਿਹੜਾ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਨੇ, ਲਾਈਕ ਐਫ ਐਸ ਐਲ ਹੋ ਗਏ, ਫਿੰਗਰਪ੍ਰਿੰਟਸ ਹੋ ਗਏ, ਉਹ ਟੀਮਸ ਆਈਆਂ। ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ ਅੰਡਰ ਸੈਕਸ਼ਨ ਤਿੰਨ ਸੌ ਦੋ ਪ੍ਰਾਈਮਾ ਫੈਸਾ ਵੇਖ ਕੇ। ਉਸ ਤੋਂ ਬਾਅਦ ਲੜਕੀ ਦਾ ਪੋਸਟਮਾਰਟਮ ਸਿਵਲ ਹਸਪੀਟਲ ਦੇ ਵਿੱਚ ਜਾਰੀ ਹੈ। ਅ, ਕੁੜੀ ਨਾਲ ਦੁਸ਼ਕਰਮ ਹੋਇਆ, after postmortem the report I can comment. ਹਾਂ, ਅਗਰ ਹੋਇਆ ਤਾਂ ਡੈਫੀਨੇਟਲੀ ਵਾਧਾ ਜੁਰਮ ਕੀਤਾ ਜਾਏਗਾ। ਬਾਕੀ ਰਹੀ ਗੱਲ ਧਰਨੇ ਦੀ ਜੀ, ਲੋਕਾਂ ਦੇ ਕੁਝ ਸਵਾਲ ਸੀਗੇ, ਉਹਨਾਂ ਦਾ ਜਵਾਬ ਦਿੱਤਾ ਹੈ ਤੇ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਸਾਡਾ ਪੁਲਿਸ ਦਾ ਸਾਥ ਦੇਣ।
ਪਰ ਲੋਕਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਦਸ ਹਜ਼ਾਰ ਰੁਪਇਆ ਮੁਲਾਜ਼ਮਾਂ ਵੱਲੋਂ ਮੰਗੀ ਗਈ ਹੈ।
ਜੀ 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 ਮੇਰੇ ਵੀ ਹੁਣ ਇਹਨਾਂ ਨੇ ਜੋ ਮੈਂ ਇੱਥੇ ਆਇਆ ਤਾਂ ਮੈਨੂੰ ਸੁਣਨ ਨੂੰ ਮਿਲੀ ਹੈ ਗੱਲ। ਪਹਿਲੀ ਗੱਲ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਜੀ, ਐਵੇਂ ਦੇ ਘਿਨਾਉਣੇ ਕ੍ਰਾਈਮ ਦੇ ਵਿੱਚ ਜਿਉਂਦੀ ਜ਼ਮੀਰ ਦਾ ਇਨਸਾਨ ਕੋਈ ਪੈਸਾ ਨਹੀਂ ਮੰਗ ਸਕਦਾ। ਸੈਕੰਡਲੀ, ਲੜਕੀ ਦਾ ਨਾਨਾ, ਲੜਕੀ ਦੀ ਮਾਸੀ ਪੂਜਾ ਐਂਡ ਲੜਕੀ ਦਾ ਪਿਤਾ, ਜਦੋਂ ਤੋਂ ਇਹ ਕ੍ਰਾਈਮ ਹੋਇਆ ਉਹ ਤੋਂ ਸਾਡੇ ਨਾਲ ਨੇ ਚੌਵੀ ਘੰਟੇ, ਐਂਡ ਉਹਨਾਂ ਨੇ ਤੁਹਾਡੇ ਮੀਡੀਆ ਨੂੰ ਵੀ ਕਿਹਾ ਹੈ ਵੀ ਕੋਈ ਪੁਲਿਸ ਦੀ ਐਸਾ ਕੋਈ ਡਿਮਾਂਡ ਨਹੀਂ ਹੈਗੀ। ਹੁਣ ਪੁਲਿਸ ਪ੍ਰਸ਼ਾਸਨ ਤੇ ਐਵੇਂ ਦਾ ਦਾਗੀ ਕਰਨਾ ਉਹ ਸਹੀ ਨਹੀਂ ਹੈ, ਇਹ ਗਲਤ ਮੈਸੇਜ ਆਉਂਦਾ। ਐਂਡ ਅਸੀਂ ਆਪਦਾ ਦਿਲੋਂ ਤਲੋਂ ਮੈਨੂੰ ਕੰਮ ਕਰ ਰਹੇ ਹਾਂ and by name F I R ਹੈ, ਅਕਿਊਜ਼ਡ ਹੈਜ਼ ਬੀਨ ਆਇਡੈਂਟੀਫਾਈਡ। ਉਹਨਾਂ ਨੂੰ ਅਰੈਸਟ ਕਰਨ ਦੇ ਲਈ ਵੱਖ-ਵੱਖ ਟੀਮਸ ਆਲਰੇਡੀ ਰੇਡ ਤੇ ਨਿਕਲ ਚੁੱਕੀਆਂ ਨੇ, ਰਾਤ ਹੀ ਨਿਕਲ ਚੁੱਕੇ ਨੇ ਇਨਫੈਕਟ। ਐਂਡ ਪੋਜ਼ਿਟਿਵਲੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਅਸੀਂ ਉਹਨੂੰ ਕਾਬੂ ਕਰ ਲਾਂਗੇ।
ਸਰ, ਜਿਸ ਤਰ੍ਹਾਂ ਨਾ ਲੜਕੀ ਦੇ ਪੇਰੈਂਟਸ ਦਾ ਐਲੀਗੇਸ਼ਨ ਹੈ ਲੈ ਵੀ ਬਲੱਡ ਵਗੈਰਾ ਦੀ ਸ਼ਿਕਾਇਤ, ਤੇ ਮੁੱਢਲੇ ਤੌਰ ਤੇ ਜਿਹੜੀ ਨਾ ਪੋਸਟਮਾਰਟਮ ਡਾਕਟਰ ਦੀ ਕੀ ਨਾ ਕਹਿਣਾ ਹੈ?
ਹਾਂ, ਮੈਂ ਉਹੀ ਕਹਿ ਰਿਹਾ ਜੀ, ਦੇਖੋ ਜੋ ਪ੍ਰਾਈਮਾ ਫੇਸੀ ਹੁੰਦਾ ਨਾ ਕੇਸ ਦਾ,
ਜੀ।
ਰੇਪ ਹੋਇਆ ਨਹੀਂ ਹੋਇਆ ਉਹ ਮੈਂ ਕਮੈਂਟ ਨਹੀਂ ਕਰ ਸਕਦਾ ਫਿਲਹਾਲ। ਦੇਖਣ ਤੋਂ ਤਾਂ ਲੱਗਦਾ, ਬਟ ਮੈਂ ਪੁਖਤਾ ਤੁਹਾਨੂੰ ਆਫਟਰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਦੱਸ ਸਕਦਾ ਨਾ ਜੀ। ਹਾਂ, ਹੋਇਆ ਤਾਂ ਡੈਫੀਨੇਟਲੀ ਵੱਧ ਜੁਰਮ ਹੋ ਜਾਏਗਾ, ਉਹਦੇ ਵਿੱਚ ਕੋਈ ਉਹ ਨਹੀਂ ਹੈ ਜੀ, ਉਹ ਤਾਂ ਔਨ ਰਿਕਾਰਡ ਚੀਜ਼ ਹੈ।
ਹੁਣ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ, ਕਿਉਂਕਿ ਲੋਕਾਂ ਨੂੰ ਵੀ ਦਿੱਕਤ ਆ ਰਹੀ ਹੈ ਤੇਤੀ ਫੁੱਟਾ ਰੋਡ ਦੇ ਉੱਤੇ ਜਿਹੜਾ ਧਰਨਾ ਲਾਇਆ ਗਿਆ।
ਦੇਖੋ, ਮੈਂ ਉਹੀ ਕਹਿ ਰਿਹਾ ਜੀ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇਹੀ ਅਪੀਲ ਕਰਦਾ, ਆਮ ਪਬਲਿਕ ਨੂੰ ਐਵੇਂ ਹਰਾਸ ਨਾ ਕੀਤਾ ਜਾਵੇ। ਹਾਂ, ਪੁਲਿਸ ਪ੍ਰਸ਼ਾਸਨ 'ਤੇ ਅਗਰ ਕੋਈ ਡਾਊਟ ਹੈ, ਕੋਈ ਉਹਨਾਂ ਨੂੰ ਹੈਗਾ ਹੈ, ਤਾਂ ਮੇਰਾ ਆਫਿਸ ਹੈ, ਮੇਰੇ ਆਫਿਸ ਆ ਕੇ ਚਾਰ ਮੋਹਤਬਰ ਬੰਦੇ ਲੈ ਕੇ ਮੇਰੇ ਨਾਲ ਗੱਲ ਕਰ ਲੈਣ। ਚਲੋ ਮੇਰੇ ਨਾਲ ਨਹੀਂ, ਮੇਰੇ ਸੀਨੀਅਰ ਆਫੀਸਰਸ ਬੈਠੇ ਨੇ, ਏਸੀਪੀ, ਮਾਨਯੋਗ ਏਸੀਪੀ ਸਾਹਿਬ ਹੈਗੇ ਆ, ਐਸਪੀ ਸਾਹਿਬ ਹੈਗੇ ਆ, ਮਤਲਬ ਇੱਕ ਪ੍ਰੋਟੋਕੋਲ ਹੁੰਦਾ, ਉਹ ਗੱਲ ਹੋ ਜਾਏਗੀ।
ਠੀਕ ਹੈ,
ਸੋ ਮੈਂ ਤੁਹਾਡੇ ਮਾਧਿਅਮ ਇਹੀ ਕਹਾਂਗਾ ਵੀ ਇਹ ਚੀਜ਼ਾਂ ਪੁਲਿਸ ਦਾ ਮੋਰਾਲ ਹਾਈ ਨਹੀਂ ਹੁੰਦਾ ਹੈ। ਅਸੀਂ ਦਿਨ ਰਾਤ ਪਰਿਵਾਰ ਦੇ ਨਾਲ ਲੱਗ ਕੇ ਅਸੀਂ ਕੇਸ ਨੂੰ ਟਰੇਸ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ। ਸੋ ਮੈਂ ਤਾਂ ਜੀ ਇਸੇ ਪਰਪਸ ਲਈ ਆਇਆ, ਇਨਫੈਕਟ ਜੋ ਕਾਰਵਾਈ ਕਰ ਰਹੇ ਸੀ ਉਹਨੂੰ ਛੱਡ ਕੇ ਇੱਥੇ ਲੋਕਾਂ ਲਈ ਆਇਆ।
ਠੀਕ ਹੈ sir, okay
ਠੀਕ ਹੈ ਸਰ।
Thank you.
okay sir, thank you.
ਕੇ ਗਿਆ, ਅੱਜ ਤੱਕ ਨਹੀਂ, ਹਾਲੇ ਤੱਕ ਨਹੀਂ ਦਿੱਤਾ, ਸਾਡੇ ਮੂਹਰੇ ਨਹੀਂ ਆਇਆ।
Sir, इस एरिया में मोबाइल चोर तो ਫੜਦੇ ਨਹੀਂ ਹੈਗੇ, तो कहना ਮੈਂ ਆਹ ਕੰਮ कैसे ਫੜ ਲੈਣਗੇ ਜੀ ਉਹ?
पुलिस वाले किसी को पता नहीं लगता।
ਹਾਂ, ਪੰਜਾਬ ਪੰਜਾਬ ਪੁਲਿਸ ਦੇ ਚੋਰ ਨਹੀਂ ਫੜੇ ਜਾਂਦੇ।
ਚੋਰ ਤਾਂ ਫੜੇ ਨਹੀਂ ਜਾਂਦੇ, ਮੋਬਾਈਲ ਚੋਰ ਤੋਂ ਫੜੇ ਨਹੀਂ ਉਹ ਕਿੱਥੋਂ ਫੜ ਲੈਣਗੇ?
ਜਿਹੜਾ ਬੰਦਾ ਸਹੀ ਕੀਤਾ ਉਹ ਮਾਰ ਜਾਂਦਾ ਨਜਾਇਜ਼। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ
पकड़ा जाना चाहिए, कातिल पकड़ा जाना चाहिए, कातिल पकड़ा जाना, उसको फांसी का सजा होना चाहिए, इंसाफ चाहिए, उसको फांसी की सजा होना चाहिए।
ਪੰਜਾਬ ਪੁਲਿਸ।
भैया, क्या नाम है भैया?
मेरा इंग्ल-, इंग्लिश कुमार नाम है।
भैया, ये धरना लगाया हुआ है यहाँ पर,
करना लिया हुआ कि यहाँ बच्ची खेल रहा था, उसको चिज्जी खिलाने के लिए ले गया, फिर वही गैस वाले के बंदे सब था सारे।
कौन लेके गया था? अच्छा, नहीं वो आ, आप जानते नहीं उनको?
उस, हाँ जी, हाँ जी।